ਸਾਡੀ ਮੱਝ ਗਾਂ ਦਾ ਥਣ ਜਿਹੜਾ ਖੜ ਗਿਆਗਾ ਜਾਂ ਸਿੱਧੀਆਂ ਆਉਣ ਲੱਗ ਗਈਆਂ ਜਾਂ ਗੰਢ ਵੱਜ ਗਈ, ਉਹ ਤੋਂ ਤੁਹਾਨੂੰ ਆਪਾਂ ਦੇਸੀ ਤਰੀਕਾ ਦੱਸਾਂਗੇ। ਤੁਸੀਂ ਕਰਨਾ ਜੀ, ਤੁਹਾਡੀ ਮੱਝ ਗਾਂ ਦਾ ਥਣ 'ਚ ਗੰਢ ਵੱਜ ਗਈ ਆ ਜਾਂ ਸਿੱਧੀਆਂ ਆਉਂਦੀਆਂ ਜਾਂ ਸੋਜ ਆ ਗਈ ਆ, ਤੁਸੀਂ ਕਰਨਾ, ਤੁਹਾਨੂੰ ਮੈਂ ਇੱਕ ਟੈ- ਇੱਕ ਡੰਗ ਦਾ ਦੱਸੂ ਸਮਾਨ ਇਹ ਤੇ ਤਿੰਨ ਡੰਗ ਦੇਣਾ ਤੁਸੀਂ, ਉਹਨਾਂ ਨਾਲ ਸਮਾਨ ਲਿਆਇਓ ਉਸ ਹਿਸਾਬ ਨਾਲ। ਤੁਸੀਂ ਕਰਨਾ ਜੀ, ਇੱਕ ਤੋਲਾ ਤੱਕ ਲੈ ਕੇ ਆਉਣਾ ਕਲਮੀ ਸੋਰਾ, ਇੱਕ ਤੋਲਾ ਮਿੱਠਾ ਸੋਡੇ ਦਾ ਤੇ ਇੱਕ ਤੋਲਾ ਨਿੰਬੂ ਸੱਤ ਦਾ। ਇੱਕ ਟਾਈਮ ਦਾ ਸਮਾਨ ਆ ਇਹ। ਬਣਾਉਣ ਦੀ ਵਿਧੀ ਦੱਸਦਾ ਤੁਹਾਨੂੰ, ਦੇਣਾ ਕਿਵੇਂ ਹੈਗਾ। ਤੁਸੀਂ ਕਰਨਾ ਜੀ, ਇੱਕ ਲੀਟਰ ਪਾਣੀ ਦੇ ਵਿੱਚ ਜਾਂ ਤਾਂ ਪਾਈਆ ਕੁ ਗੁੜ ਜਾਂ ਪਾਈਆ ਕੁ ਖੰਡ, ਕਾੜਾ ਜਿਹਾ ਬਣਾ ਲਿਓ ਉਹਦਾ। ਜਦੋਂ ਉਹ ਠਰ ਗਿਆ, ਉਹਦੇ ਵਿੱਚ ਤੁਸੀਂ ਅੱਧਾ ਕੁ ਗਲਾਸ ਆਪਣਾ ਡੇਢ ਸੌ ਗ੍ਰਾਮ ਸਰੋਂ ਦਾ ਤੇਲ ਪਾ ਲਿਓ ਤੇ ਵਿੱਚ ਹੀ ਇਹ ਤਿੰਨੇ ਚੀਜ਼ਾਂ ਪਾ ਲਿਓ, ਤੋਲਾ ਨਿੰਬੂ ਸੱਤ ਦਾ ਤੇ ਤੋਲਾ ਮਿੱਠੇ ਸੋਡੇ ਦਾ ਤੇ ਤੋਲਾ ਕਲਮੀ ਸੋਰੇ ਦਾ। ਇਹ ਤਿੰਨੇ ਚੀਜ਼ਾਂ ਮਿਲਾ ਕੇ ਇੱਕ ਟਾਈਮ ਪਸ਼ੂ ਨੂੰ ਤੁਹਾਡੇ ਨੂੰ ਦੇ ਦਿਓ, ਜਿਹੜੇ ਦੇ ਗੰਢ ਵੱਜੀ ਆ ਜਾਂ ਸਿੱਧੀਆਂ ਆਉਂਦੀਆਂ ਗਈਆਂ। ਇਹ ਦੇਣਾ ਜੀ ਕਦੋਂ ਆ? ਸ਼ਾਮ ਦੇ ਟਾਈਮ ਦੇਣਾਗਾ, ਜਦੋਂ ਮੱਝ ਪਾਣੀ ਪੂਣੀ ਪੀ ਲੈਂਦੀ ਆ, ਅੰਦਰ ਬੰਨ੍ਹਦੇ ਜਦੋਂ ਆਪਾਂ ਜਾਂ ਬਾਹਰ ਬੰਨ੍ਹਦੇ ਆ।